ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪੁਲਿਸ ਨੇ ਵੱਡੀ ਸਾਈਬਰ ਧੋਖਾਧੜੀ ਦਾ ਪਰਦਾਫਾਸ਼ ਕਰਦਿਆਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਕੋਲੋਂ ਪੁਲਿਸ ਨੇ ਚੌਵੀ ਲੱਖ ਰੁਪਏ ਦੀ ਨਕਦੀ, ਚੌਦਾਂ ਮੋਬਾਈਲ ਫੋਨ, ਇੱਕ ਲੈਪਟਾਪ, ਉੱਨੀ ਬੈਂਕ ਪਾਸਬੁੱਕਾਂ ਅਤੇ ਤਰਤਾਲੀ ਏਟੀਐਮ ਕਾਰਡ ਬਰਾਮਦ ਕੀਤੇ ਹਨ। ਜਾਣਕਾਰੀ ਮੁਤਾਬਕ ਪੁਲਿਸ ਕਮਿਸ਼ਨਰ ਜਲੰਧਰ ਦੀ ਅਗਵਾਈ ਹੇਠ ਨਵੀਂ ਬਰਾਦਰੀ ਪੁਲਿਸ ਸਟੇਸ਼ਨ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਹੋਟਲ ਐਮ ਵਨ ਵਿੱਚ ਸਾਈਬਰ ਧੋਖਾਧੜੀ ਵਿੱਚ ਲਿਪਤ ਗਰੋਹ ਮੌਜੂਦ ਹੈ। ਸੂਚਨਾ ਮਿਲਦਿਆਂ ਹੀ ਪੁਲਿਸ ਟੀਮ ਨੇ ਮੌਕੇ ਤੇ ਛਾਪਾ ਮਾਰਿਆ ਤੇ ਤਿੰਨ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਵਿਅਕਤੀਆਂ ਦੀ ਪਛਾਣ ਵਰੁਣ, ਆਚਲ, ਅਨਿਲ ਅਤੇ ਰਿੰਪਲ ਵਜੋਂ ਹੋਈ ਹੈ। ਪੁਲਿਸ ਨੇ ਦੱਸਿਆ ਕਿ ਬਰਾਮਦੀ ਦਾ ਸਾਰਾ ਸਮਾਨ ਸਾਈਬਰ ਧੋਖਾਧੜੀ ਅਤੇ ਗਤੀਵਿਧੀਆਂ ਵਿੱਚ ਵਰਤਿਆ ਰਿਹਾ ਜਾ ਰਿਹਾ ਸੀ। ਗ੍ਰਿਫਤਾਰ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਜਿਨ੍ਹਾਂ ਦਾ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ। ਸਾਈਬਰ ਧੋਖਾਧੜੀ ਦੇ ਪਿੱਛੇ ਹੋਰ ਨੈਟਵਰਕ ਤੇ ਵਿਅਕਤੀਆਂ ਦੀ ਜਾਂਚ ਜਾਰੀ ਹੈ। ਸੀਪੀ ਜਲੰਧਰ ਨੇ ਕਿਹਾ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਿਸੇ ਹਾਲਾਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਹੋਰ ਖਬਰਾਂ ਲਈ ਜੁੜੇ ਰਹੋ, ਤੁਸੀਂ ਦੇਖ ਰਹੇ ਹੋ ਐਲਐਮਆਈ ਟੀਵੀ ਪੰਜਾਬ। ਆਓ ਦੇਖਦੇ ਹਾਂ ਜਲੰਧਰ ਤੋਂ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸਰ, ਮਾਮਲੇ ਦੀ ਪੂਰੀ ਜਾਣਕਾਰੀ ਦਿਓ ਸਰ।
ਕੱਲ੍ਹ ਮਿਤੀ ਗਿਆਰਾਂ ਚਾਰ ਵੀਹ ਸੌ ਪੱਚੀ ਨੂੰ ਮੁੱਖ ਅਫਸਰ ਥਾਣਾ ਬਾਰਾਂਦਰੀ ਇੰਸਪੈਕਟਰ ਕਮਲਜੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੂੰ ਇੱਕ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਇਹ ਤਿੰਨ ਵਿਅਕਤੀ ਹੈਗੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਰੁਣ ਅੰਚਲ ਹੈਗਾ ਔਰ ਦੂਸਰਾ ਜਿਹੜਾ ਅਨਿਲ ਕੁਮਾਰ ਹੈਗਾ, ਜਿਹੜੇ ਕਿ ਅ, ਜਲੰਧਰ ਦੇ ਰਹਿਣ ਵਾਲੇ ਨੇ, ਔਰ ਇੱਕ ਤੀਸਰਾ ਵਿਅਕਤੀ ਇਹਨਾਂ ਦੇ ਨਾਲ ਹੈਗਾ ਵਾ ਅ, ਦਾਦੂ ਗਾਰਾ ਰਿੰਪਲ, ਜਿਹੜਾ ਕਿ ਬੇਸਿਕਲੀ ਰਾਜਕੋਟ ਗੁਰਦਾਸ ਅ, ਗੁਜਰਾਤ ਦੇ ਰਹਿਣ ਵਾਲਾ ਹੈਗਾ। ਇਹ ਜਿਹੜੇ ਹੈਗੇ ਨੇ ਇੱਥੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਠੱਗੀ ਦਾ ਰੈਕਟ ਜਿਹੜਾ ਹੈ ਉਹ ਚਲਾ ਰਹੇ ਹੈਗੇ ਨੇ। ਜੋ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਬੈਂਕ ਅਕਾਊਂਟ ਖੁਲਵਾਉਂਦੇ ਸੀਗੇ ਤੇ ਠੱਗੀ ਮਾਰਨ ਦੀ ਨੀਅਤ ਦੇ ਨਾਲ ਉਹਨਾਂ ਬੈਂਕ ਅਕਾਊਂਟਸ ਦੇ ਵਿੱਚ ਤੇ ਵਿਦੇਸ਼ੋਂ ਜਿਹੜਾ ਹੈਗੇ ਆ ਉਹ ਇਹ ਆਨਲਾਈਨ ਜਿਹੜੀ ਹੈਗੀ ਆ ਉਹ ਟ੍ਰਾਂਜੈਕਸ਼ਨ ਕਰਦੇ ਸੀਗੇ ਤੇ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਸੀਗੇ। ਤੋ ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਮੁੱਖ ਅਫਸਰ ਥਾਣਾ ਵੱਲੋਂ ਐਫ ਆਈ ਆਰ ਨੰਬਰ ਅਠਵੰਜਾ ਅ, ਮਿਤੀ ਕੱਲ੍ਹ ਜਿਹੜੀ ਹੈਗੀ ਆ ਗਿਆਰਾਂ ਚਾਰ ਤੇਈ ਨੂੰ ਅ, ਦਰਜ ਕੀਤੀ ਗਈ ਸੀ ਰਾਮਾ ਬਾਰਾਦਰੀ ਥਾਣੇ ਦੇ ਵਿੱਚ। ਤੋ ਇਹ ਜਿਹੜੇ ਬੇਸਿਕਲੀ ਤਿੰਨੋਂ ਹੀ ਮੁਲਜ਼ਮ ਸੀਗੇ, ਇਹ ਐਮ ਵਨ ਹੋਟਲ ਜਿਹੜਾ ਹੈਗਾ ਵਾ ਸਾਡੇ ਜਲੰਧਰ ਸ਼ਹਿਰ ਦੇ ਵਿੱਚ, ਉੱਥੇ ਇਹ ਬੈਠ ਕੇ ਇੱਕ ਕਮਰੇ ਦੇ ਵਿੱਚ ਇਹ ਸਾਰਾ ਕੁਛ ਇਹ ਕਰਦੇ ਸੀਗੇ ਔਰ ਉਸ ਕਮਰੇ ਵਿੱਚ ਜਦੋਂ ਰੇਡ ਕੀਤਾ ਗਿਆ ਤਾਂ ਇਹਨਾਂ ਤਿੰਨਾਂ ਨੂੰ ਮੁੱਖ ਅਫਸਰ ਥਾਣਾ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤੋ ਦੌਰਾਨੇ ਸਰਚ ਜਿਹੜੀ ਹੈਗੀ ਆ ਇਹਨਾਂ ਦੇ ਪਾਸੋਂ ਕੁੱਲ ਚੌਵੀ ਲੱਖ ਰੁਪਏ ਦੀ ਜਿਹੜੀ ਭਾਰਤੀ ਕਰੰਸੀ ਹੈਗੀ ਸੀ ਉਹ ਬਰਾਮਦ ਹੋਈ ਸੀਗੀ। ਉਸ ਤੋਂ ਇਲਾਵਾ ਵੱਖ-ਵੱਖ ਕੰਪਨੀਆਂ ਦੇ ਜਿਹੜੇ ਹੈਗੇ ਨੇ ਅ, ਚੌਦਾਂ ਮੋਬਾਈਲ ਫੋਨ ਬਰਾਮਦ ਹੋਏ ਹੈਗੇ ਨੇ, ਇੱਕ ਲੈਪਟਾਪ ਜਿਹੜਾ ਹੈਗਾ ਮਾਰਕਾ ਐਚ ਪੀ ਬਰਾਮਦ ਹੋਇਆ ਹੈਗਾ ਔਰ ਵੱਖ-ਵੱਖ ਬੈਂਕਾਂ ਦੀਆਂ ਜਿਹੜੀਆਂ ਲੋਕਾਂ ਦੇ ਖੁਲਵਾਏ ਹੋਏ ਖਾਤੇ ਸੀਗੇ ਉਹਨਾਂ ਦੀਆਂ ਜਿਹੜੇ ਬੈਂਕ ਦੀਆਂ ਕਾਪੀਆਂ ਹੈਗੀਆਂ ਨੇ ਉਹ ਬਰਾਮਦ ਹੋਈਆਂ ਨੇ ਔਰ ਕਰੀਬ ਤਰਤਾਲੀ ਦੇ ਕਰਾ- ਅ, ਕਰੀਬ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਏ ਟੀ ਐਮ ਜਿਹੜੇ ਹੈਗੇ ਨੇ ਉਹ ਬਰਾਮਦ ਹੋ ਗਏ ਨੇ। ਤੋ ਇਹਨਾਂ ਨੂੰ ਜਿਹੜਾ ਹੈ ਕੱਲ੍ਹ ਇਸ ਮੁਕੱਦਮੇ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ। ਅੱਜ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਹੈਗਾ ਤਿੰਨ ਦਿਨ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ, ਜਿਨ੍ਹਾਂ ਤੋਂ ਅਸੀਂ ਅੱਗੇ ਪੁੱਛਗਿੱਛ ਜਿਹੜੀ ਹੈਗੀ ਹੈ ਕਰਾਂਗੇ ਕਿ ਇਹਨਾਂ ਨੇ ਹੋਰ ਕਿੰਨੇ ਕੁ ਲੋਕਾਂ ਨੂੰ ਠੱਗੀ ਮਾਰੀ ਹੈ।